ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ, ਬਾਈ ਕੋਲ ਸੂਣ ਵਾਲੀ ਮੱਝ ਵਿਕਾਊ ਹੈ ਜੀ, ਲੰਡੀ ਆ ਪੂਛੋਂ। ਠੀਕ ਹੈ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ?
ਨਾਮ ਵਿੱਕੀ ਖਾਨ, ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ।
ਵਿੱਚ ਬੰਦੇ ਫੋਨ ਬਹੁਤ ਲਾਉਂਦੇ ਆ, ਆਪਣਾ ਤੁਹਾਡਾ ਪਿੰਡ ਕਿੱਥੇ ਆ?
ਹਾਂਜੀ।
ਇਹ ਆਪਣਾ ਜਿਹੜਾ ਮੋਗੇ ਬਰਨਾਲੇ ਨੂੰ ਹਾਈਵੇ ਜਾਂਦਾ, ਇਹਦੇ ਉੱਪਰ ਪਿੰਡ ਪੈਂਦਾ ਗਾ।
ਹਾਂਜੀ, ਠੀਕ ਹੈ ਜੀ।
ਇਧਰ ਨਾਲ ਆਪਣੇ ਭਦੌੜ ਸ਼ਹਿਰ ਰਹਿ ਜਾਂਦਾ।
ਠੀਕ ਹੈ ਜੀ।
ਹਾਂ।
ਤੇ ਬਾਈ ਆਪਣੀ ਵੀਡੀਓ ਤੇ ਬਹਿ ਗਏ ਤਾਂ ਸਾਰੇ ਪਸ਼ੂ ਤੁਹਾਡੇ ਜਿਹੜੇ?
ਹਾਂ ਹਾਂ ਵੀਰੇ, ਹੁਣ ਜਿਹੜੀ ਆਪਾਂ ਪਰਸੋਂ ਪਾਈ ਸੀ, ਨਾਲ ਦੀ ਨਾਲ ਹੀ ਦੂਜੇ ਤੀਜੇ ਫੋਨ ਤੇ ਵਿਕ ਗਈਆਂ ਸੀ, ਕਿਉਂ ਭਾਅ ਵੀ ਠੀਕ ਸੀਗੇ।
ਹਾਂਜੀ। ਠੀਕ। ਹਾਂਜੀ।
ਬਾਕੀ ਚਲੋ ਆ ਕੇ ਵੀ ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਵੀ ਜਿਵੇਂ ਆਪਾਂ ਵੀਡੀਓ 'ਚ ਦਿਖਾਈ ਆ ਉਸ ਤਰ੍ਹਾਂ ਹੀ ਦਿਸੀ ਆ।
ਠੀਕ ਹੈ ਜੀ।
ਵੀ ਐ ਨਹੀਂ ਕੋਈ ਵੀ ਮੰਨ ਲਓ ਵੱਡੀ ਨਹੀਂ ਦਿਖਾਈ ਗਈ, ਜਿਵੇਂ ਸੀਗੀਆਂ ਉਵੇਂ ਦੀਆਂ ਹੀ ਆ ਕੇ ਉਹਨਾਂ ਨੇ ਦੇਖਿਆ ਵੀ ਹਾਂ ਵੀ ਵੀਡੀਓ 'ਚ ਐ ਨਹੀਂ ਦਿਖਾਈਆਂ ਵੀ ਵੱਡੀਆਂ ਹੈਗੀਆਂ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ, ਆਪਾਂ ਜ਼ੂਮ ਨਹੀਂ ਕਰਦੇ ਨਾ।
ਜਿੱਡੀ ਹਾਂ, ਜ਼ੂਮ ਨਹੀਂ ਕਰਦੇ, ਜਿਹੋ ਜੀ ਹੈਗੀ ਆ ਬਸ ਚੀਜ਼ ਉਹੀ ਜੀ ਦਿਖਾਈ ਆ।
ਠੀਕ ਹੈ ਜੀ।
ਤਾਂਹੀਓ ਨਾਲ ਦੀ ਨਾਲ ਪਸ਼ੂ ਬਸ ਦੂਜੇ ਤੀਜੇ ਫੋਨ ਤੇ ਹੀ ਵਿਕ ਗਈਆਂ।
ਬਾਕੀ ਬਾਈ ਤੁਹਾਡਾ ਰੇਟ ਵੀ ਠੀਕ ਹੁੰਦਾ?
ਹਾਂ, ਰੇਟ ਠੀਕ ਹੁੰਦਾ। ਬਾਕੀ ਇਹ ਆ ਗੱਲ, ਜਿਵੇਂ ਹੁਣ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਅੱਜ ਵੀਹ ਤਰੀਕ ਆ, ਤਕਰੀਬਨ ਵੀਹ, ਇੱਕੀ, ਬਾਈ ਤੇ ਤੇਈ ਨੂੰ ਫੋਨ ਲਾ ਸਕਦਾ ਇਹ ਮੱਝ ਬਾਰੇ, ਕਿਉਂ ਉਦੋਂ ਬਾਅਦ ਤਾਂ ਫਿਰ ਇੱਕ ਦੂਜੇ ਦਿਨ ਵਿਕ ਹੀ ਜਾਂਦੀਆਂ।
ਹਾਂਜੀ। ਹਾਂਜੀ।
ਵਿੱਚ ਫੋਨ ਬਹੁਤ ਲਾਉਂਦੇ ਆ ਵੀ ਬਾਈ ਮੱਝ ਉਹ ਵਿਕ ਗਈ, ਵਿਕ ਗਈ, ਵਿਕ ਗਈ, ਦੂਜੇ ਤੀਜੇ ਦਿਨ ਤੱਕ ਪਸ਼ੂ ਵਿਕ ਜਾਂਦਾ।
ਹਾਂਜੀ। ਠੀਕ ਹੈ ਜੀ।
ਅੱਜ ਹੁਣ ਵੀਹ ਤਰੀਕ ਆ ਗਈ।
ਠੀਕ ਹੈ ਜੀ।
ਹਾਂ।
ਲੋ ਭਰਾ, ਅੱਜ ਵੀਹ ਤਰੀਕ ਆ, ਦੂਜਾ ਮਹੀਨਾ, ਠੀਕ ਹੈ ਨਾ, ਚੈੱਕ ਕਰ ਸਕਦੇ ਹੋ। ਹਾਂਜੀ, ਮੱਝ ਦੀ ਜਾਣਕਾਰੀ ਦਿਓ ਜੀ।
ਇਹਨੇ ਤੀਜਾ ਸੂਆ ਸੂਣਾ।
ਹਾਂਜੀ।
ਇਹ ਆਪਣੇ ਕੋਲੋਂ ਹੀ ਗਈ ਸੀਗੀ ਵਿਕ ਕੇ।
ਹਾਂਜੀ।
ਬੰਦਿਆਂ ਤੋਂ ਸਾਂਭ ਸੰਭਾਲ ਨਹੀਂ ਹੋਈ ਥੋੜੀ ਜਿਹੀ।
ਹਾਂਜੀ।
ਉਹ ਮੱਝ ਦੀ ਨਸਲ ਨੁਸਲ ਬਹੁਤ ਚੰਗੀ ਹੈ ਇਹਦੀ।
ਠੀਕ ਹੈ ਜੀ।
ਹਾਂ, ਦੁੱਧ ਵੀ ਚੰਗਾ ਕੱਢਿਆ। ਤੇ ਪੂਛੋਂ ਇਹ ਇਹਦੀ ਪੂਛ ਟੁੱਟੀ ਵੀ ਅੱਧੀ, ਚਵਾਈ ਚੁਈ ਦੀ ਚੰਗੀ ਹੈਗੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹਾਂ।
ਤੇ ਰੇਟ ਭਰਾ ਦਾ?
ਰੇਟ ਇਹਦਾ ਫੋਨ ਤੇ ਕਰ ਲਾਂਗੇ।
ਠੀਕ ਹੈ, ਜਾਇਜ਼ ਹੋਊਗਾ ਜੀ?
ਜੈ ਜੀ ਹੋ, ਜੈ ਜੀ ਹੋ।
ਠੀਕ ਹੈ।
ਹਾਂ, ਇਹਦੇ ਤਕਰੀਬਨ ਅੱਠ ਦਿਨ ਬਾਕੀ ਆ ਜੀ।
ਕਿੰਨੇ ਦਿਨ ਬਾਕੀ ਇਹਦੇ? ਤੋਰ ਦੋ ਭਰਾ।
ਹਾਂ।
ਲੋ ਭਰਾ, ਚੈੱਕ ਕਰ ਸਕਦੇ ਹੋ। ਹਾਲੇ ਕੱਚੀ ਆ, ਥਣ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਲਓ ਜੀ, ਇੱਧਰ ਹੀ ਤੋਰ ਲੈ ਇੱਧਰ ਨੂੰ।
ਨਾ ਨਾ, ਬਾਹਰ ਤੋਰ ਦੇ।
ਠੀਕ ਹੈ ਜੀ। ਲਓ ਜੀ, ਆ ਲਓ ਜੀ, ਚੈੱਕ ਕਰ ਸਕਦੇ ਹੋ ਤੋਰਾ। ਚੱਲ ਚੱਲ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲੀ। ਠੀਕ ਹੈ ਜੀ, ਠੀਕ ਨਾ।
ਹਾਂ।
ਲਓ ਜੀ, ਥੋੜਾ ਡਰਦੀ ਆ, ਆ ਜਾ ਮੋੜ ਦੇ ਭਰਾ।
ਕੈਮਰੇ ਤੋਂ ਡਰਦੀ ਆ।
ਹਾਂ ਹਾਂ, ਕੋਈ ਗੱਲ ਨਹੀਂ। ਲਓ ਜੀ, ਚੈੱਕ ਕਰ ਸਕਦੇ ਭਰਾ। ਲਓ ਜੀ, ਲੈ ਚਲੋ ਭਰਾ ਅੰਦਰ ਹੀ। ਲਓ ਜੀ, ਥੋੜਾ ਜਿਹਾ ਡਰਦੀ ਆ ਕੈਮਰੇ ਤੋਂ। ਠੀਕ ਹੈ ਜੀ। ਲਓ ਜੀ, ਲਓ ਜੀ, ਚਾਰ ਥਣ ਨਿਖੜਵੇਂ, ਕੋਈ ਜ਼ੂਮ ਨਹੀਂ ਕੀਤਾ ਭਰਾ ਵੀਡੀਓ 'ਚ, ਠੀਕ ਹੈ ਨਾ। ਰੇਟ ਬਾਈ ਦੇ ਜਮਾ ਜਾਇਜ਼ ਹੀ ਹੁੰਦੇ ਆ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਜੀ, ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.